ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U.P.depunjabipind ਤੇ। ਅੱਜ ਮੈਂ ਲੈ ਕੇ ਆਈ ਹਾਂ mixaachaar ਦੀ ਰੈਸਪੀ। ਅੱਜ ਆਪਾਂ ਬਣਾਵਾਂਗੇ ਗਾਜਰ, ਗੋਭੀ ਤੇ ਮੂਲੀਆਂ ਦਾ ਅਚਾਰ, mixaachaar। ਤੇ ਇਸ ਤਰੀਕੇ ਨਾਲ ਬਣਾਵਾਂਗੇ ਕਿ ਪੂਰਾ ਸਾਲ ਇਹ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਊਗਾ, ਕੋਈ ਉੱਲੀ ਨਹੀਂ ਲੱਗੂਗੀ ਤੇ ਪੂਰਾ ਸਾਲ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਕਿਉਂਕਿ ਹੁਣ ਇਸ ਟਾਈਮ 'ਤੇ ਗਾਜਰਾਂ, ਮੂਲੀਆਂ, ਗੋਭੀ ਦਾ ਮੌਸਮ ਆ ਤੇ ਗਰਮੀਆਂ ਦੇ ਵਿੱਚ ਇਹ ਸਬਜ਼ੀਆਂ ਨਹੀਂ ਹੁੰਦੀਆਂ, ਜੇਕਰ ਹੋਣ ਵੀ ਤਾਂ ਇਸ ਤਰ੍ਹਾਂ ਦੀਆਂ ਫਰੈਸ਼ ਨਹੀਂ ਹੁੰਦੀਆਂ ਤੇ ਬਹੁਤ ਮਹਿੰਗੀਆਂ ਹੁੰਦੀਆਂ ਨੇ ਗਰਮੀਆਂ ਦੇ ਵਿੱਚ। ਤੇ ਆ ਵਧੀਆ ਟਾਈਮ ਆ, ਸਸਤੀਆਂ ਵੀ ਨੇ ਤੇ ਮੂਲੀਆਂ ਤਾਂ ਆਪਣੇ ਘਰ 'ਚ ਹੀ ਹੁੰਦੀਆਂ ਨੇ। ਵੈਸੇ ਤਾਂ ਤਕਰੀਬਨ ਗੋਭੀ ਵਗੈਰਾ ਵੀ ਆਪਾਂ ਲਾ ਹੀ ਲੈਂਦੇ ਹਾਂ। ਤੇ ਇਹ ਅਚਾਰ ਨੂੰ ਬਣਾ ਕੇ ਪੂਰੇ ਸਾਲ ਲਈ ਸਟੋਰ ਕਰਕੇ ਪੂਰਾ ਸਾਲ ਆਨੰਦ ਲਓ, ਆਨੰਦ ਨਾਲ ਖਾਓ। ਤੇ ਇਹ ਮੈਂ ਗਾਜਰਾਂ, ਗੋਭੀ, ਮੂਲੀ ਇਹ ਤਿੰਨਾਂ ਨੂੰ ਕੱਟ ਕੇ ਚੰਗੀ ਤਰ੍ਹਾਂ ਧੋ ਲਿਆ। ਤੇ ਧੋ ਕੇ ਹੁਣ ਮੈਂ ਤੁਹਾਨੂੰ ਦੱਸੂੰਗੀ ਅਚਾਰ ਕਿਵੇਂ ਬਣਾਉਣਾ ਤਾਂ ਕਿ ਬਿਲਕੁਲ ਵੀ ਖਰਾਬ ਨਹੀਂ ਹੋਊਗਾ, ਪੂਰਾ ਸਾਲ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ ਤੇ ਅਗਲੇ ਸਾਲ, ਅਗਲੇ ਸਿਆਲ ਤੱਕ ਵਧੀਆ ਤੁਹਾਡਾ ਅਚਾਰ ਰਹੂਗਾ, ਫਰੈਸ਼ ਫਰੈਸ਼ ਰਹੂਗਾ, ਕੱਚਾ ਕੱਚਾ ਤਾਜ਼ਾ ਤਾਜ਼ਾ ਅਚਾਰ। ਤੇ ਚਲੋ ਜੀ, ਜ਼ਿਆਦਾ ਦੇਰ ਨਹੀਂ ਕਰਦੇ ਤੇ ਹੁਣ ਬਣਾਉਣਾ ਮੈਂ ਤੁਹਾਨੂੰ ਦੱਸਦੀ ਹਾਂ। ਤੇ ਪਲੀਜ਼ ਜੇਕਰ ਨਿਊ ਹੋ ਮੇਰੇ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ। ਚਲੋ ਜੀ, ਸ਼ੁਰੂ ਕਰਦੇ ਹਾਂ ਫਿਰ ਅਚਾਰ ਬਣਾਉਣਾ। ਲਓ ਜੀ, ਤੇ ਇੱਧਰ ਮੈਂ ਗੈਸ ਤੇ ਪਹਿਲਾਂ ਹੀ ਪਾਣੀ ਰੱਖਤਾ ਸੀ ਗਰਮ ਕਰਨ ਵਾਸਤੇ ਤੇ ਪਾਣੀ 'ਚ ਉਬਾਲ ਆ ਗਿਆ। ਪਾਣੀ ਉਬਲਦਾ ਹੋਣਾ ਚਾਹੀਦਾ ਤੇ ਪਾਣੀ 'ਚ ਉਬਾਲ ਆ ਗਿਆ। ਹੁਣ ਇਹ ਸਬਜ਼ੀਆਂ ਨੂੰ ਆਪਾਂ ਪਾਣੀ ਦੇ ਵਿੱਚ ਪਾ ਦਾਂਗੇ। ਤੇ ਇਹ ਮੈਂ ਵੈਸੇ ਧੋ ਕੇ, ਧੁੱਪ 'ਚ ਨਹੀਂ ਸੁਕਾਈਆਂ, ਵੈਸੇ ਹੀ ਧੋ ਕੇ ਮੈਂ ਅਜੇ ਪਾਣੀ ਇਹਨਾਂ ਦਾ ਨਿਚੋੜ ਲਿਆ ਸੀ ਤੇ ਹੁਣ ਇਹਦੇ ਗਰਮ ਪਾਣੀ ਵਿੱਚ ਪਾਵਾਂਗੇ। ਜਿਵੇਂ ਕਿ ਮੈਂ ਔਲਿਆਂ ਦਾ ਅਚਾਰ ਬਣਾਇਆ ਸੀ, ਸੇਮ ਉਵੇਂ ਹੀ ਬਣਾਉਣਾ। ਜੇਕਰ ਤੁਸੀਂ ਮੇਰਾ ਔਲਿਆਂ ਦਾ ਅਚਾਰ ਦੀ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਜ਼ਰੂਰ ਦੇਖਿਓ। ਉਹ ਵੀ ਮੈਂ ਅਚਾਰ ਬਣਾਇਆ ਜਿਹੜਾ ਆਪਾਂ ਪੂਰਾ ਸਾਲ ਸਟੋਰ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਮੈਂ ਕਮੈਂਟ ਬਾਕਸ ਵਿੱਚ ਲਿੰਕ ਦੇ ਦੂੰਗੀ। ਤੇ ਚਲੋ ਜੀ, ਹੁਣ ਇਹ ਸਬਜ਼ੀਆਂ ਨੂੰ ਇਹਦੇ ਵਿੱਚ ਪਾਉਂਦੇ ਹਾਂ। ਮੂਲੀਆਂ ਵੀ ਪਾ ਦਿੰਦੇ ਹਾਂ। ਤੇ ਗਾਜਰਾਂ ਵੀ। ਤੇ ਪਾਉਣ ਤੋਂ ਬਾਅਦ 'ਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਲਓ ਜੀ, ਮਿਕਸ ਹੋ ਗਿਆ ਤੇ ਹੁਣ ਇਹਨੂੰ ਆਪਾਂ ਢੱਕ ਦਿੰਨੇ ਆ। ਢੱਕਣ ਦੇ ਨਾਲ ਹੀ ਗੈਸ ਬੰਦ ਕਰ ਦਿੰਨੇ ਆ। ਗਾਜਰਾਂ ਪਾਉਣ ਤੋਂ ਬਾਅਦ 'ਚ ਬਿਲਕੁਲ ਵੀ ਗੈਸ ਔਨ ਨਹੀਂ ਰੱਖਣਾ। ਗਾਜਰਾਂ ਪਾਉਂਦੀ ਸਾਰ ਆਪਾਂ ਢੱਕਣ ਦੇ ਦੇਣਾ, ਮਤਲਬ ਢੱਕ ਦੇਣਾ ਇਹਨੂੰ ਤੇ ਨਾਲ ਹੀ ਗੈਸ ਬੰਦ ਕਰ ਦੇਣਾ। ਤੇ ਹੁਣ ਇਹਨੂੰ ਇਸੇ ਤਰੀਕੇ ਨਾਲ 15 ਮਿੰਟ ਪਏ ਰਹਿਣ ਦੇਵਾਂਗੇ। ਧਿਆਨ ਰੱਖਿਓ ਜੀ, ਗੈਸ ਨਹੀਂ ਔਨ ਰੱਖਣਾ। ਗੈਸ ਮੈਂ ਆਫ ਕਰਤਾ ਤੇ ਗਰਮ ਪਾਣੀ ਦੇ ਵਿੱਚ, ਉਬਲਦੇ ਪਾਣੀ ਦੇ ਵਿੱਚ ਸਾਰੀਆਂ ਚੀਜ਼ਾਂ ਪਾ ਕੇ ਤੇ ਮੈਂ ਢੱਕਤਾ ਇਹਨੂੰ। ਹੁਣ ਆਪਾਂ ਇਹਨੂੰ 15 ਮਿੰਟ ਬਾਅਦ ਦੇਖਦੇ ਹਾਂ। ਲਓ ਜੀ, 15 ਮਿੰਟ ਹੋ ਗਏ ਨੇ ਤੇ ਦੇਖਦੇ ਹਾਂ ਹੁਣ। ਬਸ ਇਸੇ ਤਰੀਕੇ ਦੀ ਚਾਹੀਦੀ ਆ, ਸੌਫਟ ਹੋ ਗਈ ਆ। ਪਕਾਉਣਾ ਨਹੀਂ ਆਪਾਂ, ਬਸ ਸਿਰਫ ਸੌਫਟ ਕਰਨੀ ਆ। ਤੇ ਹੁਣ ਇਹਦਾ ਪਾਣੀ ਛਾਣ ਦਿੰਨੇ ਆ, ਇਹਨੂੰ ਪਾਣੀ ਚੋਂ ਕੱਢ ਲੈਂਦੇ ਆਪਾਂ। ਲਓ ਜੀ, ਹੁਣ ਇਹਦਾ ਆਪਾਂ ਪਾਣੀ ਅਲੱਗ ਕਰ ਦਿੰਨੇ ਆ। ਇਸ ਤਰੀਕੇ ਨਾਲ। ਤੇ ਹੁਣ ਥੋੜੀ ਦੇਰ ਇੱਥੇ ਪਈ ਰਹਿਣ ਦੇਵਾਂਗੇ। ਇਹਦਾ ਪਾਣੀ ਜਦੋਂ ਨੁੱਚੜ ਜੂਗਾ, ਫਿਰ ਇਹਨੂੰ ਕਿਸੇ ਕੱਪੜੇ ਤੇ ਮੈਂ ਧੁੱਪ 'ਚ ਖਿਲਾਰ ਦੂੰਗੀ ਤੇ ਇਹਨੂੰ 1-2 ਘੰਟੇ ਦੀ ਧੁੱਪ ਲਵਾਉਂਗੀ। ਧੁੱਪ ਲਗਾਉਣਾ ਬਹੁਤ ਜ਼ਰੂਰੀ ਆ ਤੇ ਕਿਉਂਕਿ ਇਹਦੇ ਵਿੱਚ ਅਗਰ ਨਮੀ ਰਹਿ ਗਈ ਤਾਂ ਫਿਰ ਅਚਾਰ ਖਰਾਬ ਹੋਊਗਾ। ਇਸ ਕਰਕੇ ਇਹਨੂੰ ਧੁੱਪ ਜ਼ਰੂਰ ਲਗਾਇਓ। ਤੇ ਜਿੱਥੇ ਜਿੱਥੇ ਇਸ ਟਾਈਮ ਧੁੱਪ ਪੈ ਰਹੀ ਆ, ਸਾਡੇ ਤੇ ਇਸ ਟਾਈਮ ਬਹੁਤ ਸੋਹਣੀ ਧੁੱਪ ਲੱਗ ਰਹੀ ਆ ਤੇ ਐਤਕੀ ਯੂਪੀ 'ਚ ਇੰਨੀ ਠੰਡ ਨਹੀਂ ਪਈ ਤੇ ਸਾਡੇ ਵਧੀਆ ਧੁੱਪ ਲੱਗ ਰਹੀ ਆ। ਤੇ ਜੇਕਰ ਤੁਹਾਡੇ ਅਜੇ ਮੌਸਮ ਖਰਾਬ ਆ ਤਾਂ ਤੁਸੀਂ ਅਜੇ ਇੱਕ ਹਫ਼ਤਾ ਰੁਕ ਕੇ ਵੀ ਅਚਾਰ ਬਣਾ ਸਕਦੇ ਹੋ। ਤੇ ਧੁੱਪ ਜ਼ਰੂਰੀ ਆ ਇਹਨੂੰ, ਜਿੰਨਾ ਇਹ ਡਰਾਈ ਹੋ ਜਾਊਗਾ ਉਨਾ ਹੀ ਅਚਾਰ ਤੁਹਾਡਾ ਵਧੀਆ ਰਹੂਗਾ। ਤੇ ਹੁਣ ਮੈਂ 2 ਘੰਟੇ ਲਈ ਇਹਨੂੰ ਧੁੱਪ 'ਚ ਪਾ ਦਿੰਨੀ ਆ ਤੇ ਫਿਰ ਜਦੋਂ ਅਚਾਰ ਬਣਾਉਂਗੀ ਫਿਰ ਤੁਹਾਨੂੰ ਦਿਖਾਉਣੀ ਆ। ਲਓ ਜੀ, ਇਹਨੂੰ ਆਪਾਂ 2 ਘੰਟੇ ਦੀ ਧੁੱਪ ਲਵਾ ਲਈ ਆ ਤੇ ਹੁਣ ਇਹ ਅਚਾਰ ਬਣਾਉਣ ਲਈ ਰੈਡੀ ਆ। ਤੇ ਹੁਣ ਮੈਂ ਮਸਾਲੇ ਦੱਸਦੀ ਆ ਮੈਂ ਕਿਹੜੇ ਕਿਹੜੇ ਲਏ ਆ। ਮਸਾਲਿਆਂ 'ਚ 50 ਗ੍ਰਾਮ ਲਈ ਆ ਸੌਂਫ ਤੇ 50 ਗ੍ਰਾਮ ਹੀ ਮੇਥੇ ਤੇ 20 ਕੁ ਗ੍ਰਾਮ ਦੇ ਆਸ-ਪਾਸ, 20-25 ਗ੍ਰਾਮ ਦੇ ਆਸ-ਪਾਸ ਆ ਰਾਈ ਤੇ ਹਿੰਗ, ਇਹ ਥੋੜੀ ਜਿਹੀ ਯੂਜ਼ ਕਰਾਂਗੇ। ਤੇ ਲਈ ਆ ਕਲੌਂਜੀ। ਕਲੌਂਜੀ ਐਂ ਪਾਵਾਂਗੇ, ਨਾ ਇਹ ਪੀਸਣੀ ਆ, ਨਾ ਇਹ ਫਰਾਈ ਕਰਨੀ ਆ, ਮਤਲਬ ਨਾ ਇਹ ਭੁੰਨਣੀ ਆ। ਤੇ ਲਓ ਜੀ, ਹੁਣ ਇਹ ਮਸਾਲਿਆਂ ਨੂੰ ਹਲਕਾ ਜਿਹਾ ਆਪਾਂ ਭੁੰਨ ਲਾਂਗੇ, ਰੋਸਟ ਕਰ ਲਾਂਗੇ। ਤੇ ਇੱਧਰ ਮੈਂ ਕੜਾਹੀ ਰੱਖ ਲਈ ਆ ਤੇ ਹੁਣ ਮਸਾਲੇ ਰੋਸਟ ਕਰ ਲੈਂਦੇ ਆ। ਕੜਾਹੀ ਗਰਮ ਆ। ਲਓ ਜੀ, ਸਾਰੇ ਮਸਾਲੇ ਇਹਦੇ ਵਿੱਚ ਪਾ ਦਿੰਦੇ ਆ।
ਲਓ ਜੀ, ਹੁਣ ਇਹਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ। ਜਦ ਤੱਕ ਰਾਈ ਦੇ ਚਟਕਣ ਦੀ ਆਵਾਜ਼ ਨਹੀਂ ਆਉਂਦੀ, ਉਦੋਂ ਤੱਕ ਇਹਨੂੰ ਆਪਾਂ ਰੋਸਟ ਕਰ ਲੈਂਦੇ। ਲਓ ਜੀ, ਰਾਈ ਦੇ ਚਟਕਣ ਦੀ ਆਵਾਜ਼ ਆਉਣ ਲੱਗ ਗਈ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ। ਸਮੈਲ ਵੀ ਆਉਣ ਲੱਗ ਗਈ ਆ ਮਸਾਲਿਆਂ ਦੀ। ਤੇ ਇਹਨਾਂ ਨੂੰ ਹੁਣ ਇੱਕ ਪਲੇਟ 'ਚ ਕੱਢ ਕੇ ਪੀਸ ਲਾਂਗੇ। ਦਰਦਰਾ ਜਿਹਾ ਪੀਸਾਂਗੇ ਮਿਕਸੀ ਦੇ ਵਿੱਚ, ਬਹੁਤ ਬਰੀਕ ਨਹੀਂ ਪੀਸਣਾ। ਲਓ ਜੀ, ਮਸਾਲੇ ਪੀਸ ਲਿਆ। ਆ ਦੇਖੋ, ਇਸ ਤਰੀਕੇ ਨਾਲ ਕੋਈ ਕੋਈ ਵਿੱਚ ਸਾਬਤਾ ਤੇ ਕੋਈ ਕੋਈ ਪੀਸ ਲਿਆ। ਬਹੁਤ ਜ਼ਿਆਦਾ ਬਰੀਕ ਇਹਦਾ ਪਾਊਡਰ ਨਹੀਂ ਬਣਾਉਣਾ, ਇਸ ਤਰੀਕੇ ਦਾ ਦਰਦਰਾ ਜਿਹਾ ਰੱਖਣਾ। ਲਓ ਜੀ, ਸਭ ਤੋਂ ਪਹਿਲਾਂ ਮਸਾਲਾ ਪਾ ਦਿੰਨੇ ਆ। ਕਲੌਂਜੀ, ਹੁਣ ਇਹਦੇ ਵਿੱਚ ਲਾਲ ਮਿਰਚ। ਇਹ ਲਾਲ ਮਿਰਚ ਉਹੀ ਹੈ ਜਿਹੜੀ ਸਬਜ਼ੀ 'ਚ ਵਰਤਦੇ ਆ, ਤੇ ਜੇ ਜ਼ਿਆਦਾ ਰੈੱਡ ਕਰਨਾ ਤੁਸੀਂ ਥੋੜ੍ਹੀ ਕਸ਼ਮੀਰੀ ਲਾਲ ਮਿਰਚ ਵੀ ਪਾ ਸਕਦੇ ਹੋ। 2 ਚਮਚ ਦੇ ਕਰੀਬ ਮੈਂ ਲਾਲ ਮਿਰਚ ਪਾਤੀ ਆ। ਹੁਣ ਇਹਦੇ ਵਿੱਚ ਹਿੰਗ ਅੱਧਾ ਕੁ ਚਮਚ ਦੇ ਕਰੀਬ ਪਾਤੀ ਆ। ਹੁਣ ਇਹਦੇ ਵਿੱਚ ਛੋਟੇ 2 ਚਮਚ ਹਲਦੀ ਦੇ, ਤੇ ਟੇਸਟ ਦੇ ਅਕੋਰਡਿੰਗ ਨਮਕ। ਨਮਕ ਥੋੜ੍ਹਾ ਜ਼ਿਆਦਾ ਹੀ ਰੱਖਣਾ ਚਾਹੀਦਾ, ਕਿਉਂਕਿ ਨਮਕ ਦੇ ਨਾਲ ਹੀ ਆਪਣਾ ਜਿਹੜਾ ਅਚਾਰ ਆ ਇਹ ਖਰਾਬ ਨਹੀਂ ਹੁੰਦਾ। ਹੁਣ ਇਹਦੇ ਵਿੱਚ ਪਾਵਾਂਗੇ ਸਿਰਕਾ। ਵਾਈਟ ਸਿਰਕਾ ਵੀ ਤੁਸੀਂ ਪਾ ਸਕਦੇ ਹੋ, ਬਲੈਕ ਵੀ ਪਾ ਸਕਦੇ ਹੋ। ਤੇ ਅਗਰ ਤੁਹਾਡੇ ਕੋਲ ਸਿਰਕਾ ਨਹੀਂ ਗਾ, ਫਿਰ ਤੁਸੀਂ ਅੱਧੀ ਕੁ ਕੌਲੀ ਨਿੰਬੂ ਦੇ ਰਸ ਦੀ ਵੀ ਨਿਚੋੜ ਕੇ ਪਾ ਸਕਦੇ ਹੋ। ਤੇ ਆਹੀ ਵਾਲੀਆਂ 2 ਕੌਲੀਆਂ ਮੈਂ ਸਰ੍ਹੋਂ ਦੇ ਤੇਲ ਦੀਆਂ ਪਾਉਂਗੀ। ਤੇਲ ਨੂੰ ਤੁਸੀਂ ਗੁਨਗੁਨਾ ਕਰਕੇ ਵੀ ਪਾ ਸਕਦੇ ਹੋ, ਪਰ ਕੋਈ ਪ੍ਰੋਬਲਮ ਨਹੀਂ ਐ ਵੀ ਪਾ ਸਕਦੇ ਹੋ, ਜਿਵੇਂ ਆਪਾਂ ਅੰਬ ਦੇ ਅਚਾਰ 'ਚ ਪਾਈਦਾ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਹਰ ਇੱਕ ਫਾੜੀ ਨੂੰ ਮਸਾਲਾ ਤੇ ਤੇਲ ਲੱਗ ਜਾਣਾ ਚਾਹੀਦਾ, ਤੇ ਜੇਕਰ ਲੱਗਿਆ ਤਾਂ ਥੋੜ੍ਹਾ ਜਿਹਾ ਤੇਲ ਆਪਾਂ ਹੋਰ ਵਰਤੋਂ ਕਰ ਲਾਂਗੇ ਤੇਲ ਦੀ, ਪਰ ਬਹੁਤ ਜ਼ਿਆਦਾ ਤੇਲ ਪਾਉਣ ਦੀ ਜ਼ਰੂਰਤ ਨਹੀਂ।
ਇਸੇ ਤਰੀਕੇ ਨਾਲ ਬਣਾਉਣਾ ਬਸ, ਇਹਨੂੰ ਗੈਸ 'ਤੇ ਨਹੀਂ ਆਪਾਂ ਫਰਾਈ ਕਰਨਾ ਅਚਾਰ ਨੂੰ, ਹੈ ਨਾ। ਮੈਂ ਜਿਵੇਂ ਕਿ ਅੱਗੇ ਵੀ ਕਹਿੰਦੀ ਹੁੰਦੀ ਹਾਂ ਵੀ ਜੇ ਆਪਾਂ ਗੈਸ 'ਤੇ ਤੜਕ ਕੇ ਅਚਾਰ ਬਣਾਉਂਦੇ ਹਾਂ, ਉਹ ਤਾਂ ਫਿਰ ਸਬਜ਼ੀ ਦਾ ਰੂਪ ਲੈ ਲੈਂਦਾ। ਅਚਾਰ ਤਾਂ ਉਹ ਹੁੰਦਾ ਜਿਹੜਾ ਕੱਚਾ ਕੱਚਾ ਰਵੇ। ਕੋਈ ਵੀ ਅਚਾਰ ਨੂੰ ਗੈਸ 'ਤੇ ਤੜਕਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਅਗਰ ਤੁਸੀਂ ਸਾਲ ਭਰ ਲਈ ਸਟੋਰ ਕਰਨਾ ਤਾਂ ਇਸ ਤਰੀਕੇ ਨਾਲ ਬਣਾਓ, ਕਦੇ ਵੀ ਅਚਾਰ ਖਰਾਬ ਨਹੀਂ ਹੋਊਗਾ। ਅਤੇ ਬਾਕੀ ਜੀ ਥੋੜ੍ਹੀ ਬਹੁਤ ਕੇਅਰ ਵੀ ਕਰਨੀ ਹੁੰਦੀ ਆ, ਇੱਕ ਦੋ ਧੁੱਪਾਂ ਲਵਾਉਣੀਆਂ ਅਤੇ ਟਾਈਮ ਟਾਈਮ ਨਾਲ ਅਚਾਰ ਨੂੰ ਹਿਲਾਉਂਦੇ ਰਹਿਣਾ ਅਤੇ ਗਿੱਲਾ ਹੱਥ ਨਹੀਂ ਪਾਉਣਾ, ਚਮਚ ਨਾਲ ਅਚਾਰ ਕੱਢਣਾ ਅਤੇ ਡੱਬੇ ਨੂੰ ਬੰਦ ਰੱਖਣਾ। ਬਸ ਇਹ ਟਿਪਸ ਕਰਕੇ ਤੁਹਾਡਾ ਅਚਾਰ ਖਰਾਬ ਨਹੀਂ ਹੋਊਗਾ। ਮੈਂ ਥੋੜ੍ਹਾ ਜਿਹਾ ਤੇਲ ਹੋਰ ਪਾ ਦਾਂ, ਕਿਉਂਕਿ ਕੋਈ ਕੋਈ ਫਾੜੀ ਸੁੱਕੀ ਆ ਗੋਭੀ ਦੀ ਅਤੇ ਗਾਜਰ ਦੀ। ਲਓ ਜੀ, ਲਗਭਗ 2.5 ਕੁ ਕੌਲੀਆਂ ਤੇਲ ਦੀਆਂ ਪਾਤੀਆਂ। ਇਹਨੇ ਵੀ ਪਾਣੀ ਛੱਡ ਦੇਣਾ ਅਚਾਰ ਨੇ ਨਾ, ਅਤੇ ਉਹਦੇ ਵਿੱਚ ਹੀ ਅਚਾਰ ਬਣ ਜਾਣਾ ਆਪਣਾ। ਅਤੇ ਜਿਹੜੀ ਹਿੰਗ ਪਾਈ ਆ, ਉਹਦੇ ਨਾਲ ਅਚਾਰ ਖਰਾਬ ਨਹੀਂ ਹੋਣਾ, ਅਤੇ ਆਪਾਂ ਥੋੜ੍ਹਾ ਸਿਰਕਾ ਵੀ ਪਾਤਾ, ਹੈ ਨਾ, ਅਚਾਰ ਨਹੀਂ ਖਰਾਬ ਹੋਣਾ। ਤਾਂ ਬਸ ਇਸ ਤਰੀਕੇ ਨਾਲ ਤੁਸੀਂ ਪੂਰਾ ਸਾਲ ਅਚਾਰ ਨੂੰ ਸਟੋਰ ਕਰ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਮੈਂ ਹਰ ਸਾਲ ਬਣਾਉਂਦੀ ਹਾਂ ਅਤੇ ਕਦੇ ਵੀ ਮੇਰਾ ਅਚਾਰ ਖਰਾਬ ਨਹੀਂ ਹੋਇਆ। ਲਓ ਜੀ, ਬਿਲਕੁਲ ਮਿਕਸ ਹੋ ਗਿਆ। ਲਓ ਜੀ, ਹੁਣ ਮੈਂ ਆ ਡੱਬਾ ਲੈ ਲਿਆ ਅਤੇ ਆਪਣਾ ਅਚਾਰ ਇਹ 3 ਕੁ ਕਿੱਲੋ ਦੇ ਆਸ-ਪਾਸ ਆ। ਕਿੱਲੋ ਗਾਜਰਾਂ ਸੀ, ਕਿੱਲੋ ਗੋਭੀ ਅਤੇ ਕਿੱਲੋ ਮੂਲੀਆਂ। ਅਤੇ ਸੁੱਕੇ ਡੱਬੇ ਦੇ ਵਿੱਚ ਹੁਣ ਆਪਾਂ ਇਹਨੂੰ ਪਾ ਦਿੰਦੇ ਹਾਂ। ਵਾਹਿਗੁਰੂ ਜੀ। ਬਾਕੀ ਜੀ, ਜਦੋਂ ਤੁਸੀਂ ਇਸ ਤਰ੍ਹਾਂ ਹਰ ਇੱਕ ਟਿਪਸ ਦਾ ਖਿਆਲ ਕਰਕੇ ਪਾਓਗੇ ਤਾਂ ਬਿਲਕੁਲ ਵੀ ਅਚਾਰ ਖਰਾਬ ਨਹੀਂ ਹੋਊਗਾ। ਅਤੇ ਵਾਹਿਗੁਰੂ ਦੀ ਕਿਰਪਾ ਨਾਲ ਮੇਰਾ ਅਚਾਰ ਅੱਜ ਤੱਕ ਕੋਈ ਵੀ ਅਚਾਰ ਕਦੇ ਖਰਾਬ ਨਹੀਂ ਹੋਇਆ, ਭਾਵੇਂ ਸਾਲ ਪਿਆ ਰਵੇ, 2 ਸਾਲ ਪਿਆ ਰਵੇ। ਲਓ ਜੀ, ਸਾਰਾ ਅਚਾਰ ਪਾ ਕੇ ਫਿਰ ਮੈਂ ਤੁਹਾਨੂੰ ਫੇਰ ਦਿਖਾਉਂਦੀ ਹਾਂ। ਲਓ ਜੀ, ਆਪਾਂ ਡੱਬੇ ਦੇ ਵਿੱਚ ਪਾ ਲਿਆ ਅਤੇ ਪੂਰੇ ਆਪਣੀ ਗਰਮੀਆਂ ਅਚਾਰ ਆਪਾਂ ਪੂਰਾ ਗਰਮੀਆਂ ਇਹਨੂੰ ਵਰਤਾਂਗੇ ਅਤੇ ਵਾਹਿਗੁਰੂ ਸੁੱਖ ਰੱਖੇ, ਅਗਲੇ ਸਿਆਲ ਦੇ ਵਿੱਚ ਫੇਰ ਬਣਾ ਲਾਂਗੇ। ਅਤੇ ਬਾਕੀ ਜੀ ਹੱਥ ਦੀ ਕੋਈ ਗੱਲ ਨਹੀਂ ਹੁੰਦੀ, ਆਪਾਂ ਕਹਿ ਦਿੰਦੇ ਹਾਂ ਨਾ ਉਹਦੇ ਹੱਥ ਦਾ ਅਚਾਰ ਸਹੀ ਰਹਿੰਦਾ, ਮੇਰੇ ਹੱਥ ਦਾ ਖਰਾਬ ਹੋ ਜਾਂਦਾ। ਅਗਰ ਤੁਸੀਂ ਇਹ ਇੱਕ ਇੱਕ ਟਿਪਸ ਨੂੰ ਧਿਆਨ 'ਚ ਰੱਖੋਗੇ, ਅਚਾਰ ਦੀ ਦੇਖਭਾਲ ਕਰੋਗੇ, ਅਚਾਰ ਤੁਹਾਡਾ ਕਦੇ ਵੀ ਖਰਾਬ ਨਹੀਂ ਹੋਊਗਾ। ਜਿਹਨੇ ਨਹੀਂ ਵੀ ਕਦੇ ਅਚਾਰ ਬਣਾਇਆ, ਉਹ ਵੀ ਇਸ ਟਿਪਸ ਨਾਲ ਕਦੇ ਬਣਾਊਗਾ ਤਾਂ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਲਓ ਜੀ, ਅਚਾਰ ਬਣ ਕੇ ਰੈਡੀ ਆ। ਅਤੇ ਦੱਸਿਓ ਜੀ ਕਮੈਂਟ ਕਰਕੇ ਕਿਵੇਂ ਲੱਗੀ ਤੁਹਾਨੂੰ ਮੇਰੀ ਅੱਜ ਵਾਲੀ mixaachaar ਦੀ ਰੈਸਪੀ। ਅਤੇ ਪਲੀਜ਼ ਜੇਕਰ ਤੁਸੀਂ ਨਿਊ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ।
ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।